ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਅੱਜ ਦੀ ਵੀਡੀਓ ਹੈ ਜਿਹੜੀ ਆਪਣੀ, ਉਹ ਮੇਥੀ ਬਾਰੇ ਹੈ। ਹੁਣ ਸਬਜ਼ੀ ਵਿੱਚ ਆਪਾਂ ਮੇਥੀ ਪਾਉਣੇ ਆ ਹਨਾ ਸਾਰੀ, ਕੁਛ ਤਾਂ ਆਪਾਂ ਸਮੈਲ ਵਧੀਆ ਆਵੇ, ਮਤਲਬ ਵੀ ਸਬਜ਼ੀ 'ਚ ਬਹੁਤ ਵਧੀਆ ਸਮੈਲ ਆਉਣ ਤੋਂ ਪਾ ਦਿੰਦੇ ਆ। ਕਈ ਵਾਰ ਆਪਾਂ ਨੂੰ ਕੰਪਲਸਰੀ ਹੋ ਜਾਂਦੀ ਹੈ ਪਾਉਣ ਦੀ, ਜਦੋਂ ਸ਼ਾਰਟੇਜ ਧਨੀਏ ਦੀ ਹੋ ਜਾਂਦੀ ਹੈ। ਜਿਵੇਂ ਕਿ ਅੱਜ ਕੱਲ੍ਹ ਹੁਣ ਧਨੀਆ ਬਾਜ਼ਾਰ ਵਿੱਚ ਵੀ ਮਹਿੰਗਾ ਮਿਲਦਾ ਥੋੜ੍ਹਾ ਬਹੁਤਾ, ਤੇ ਗਰਮੀ ਕਾਰਨ ਸੁੱਕਿਆ ਹੁੰਦਾ ਹੈ ਨਾ, ਵੀ ਇਸ ਕਰਕੇ ਧਨੀਏ ਦੀ ਜਗ੍ਹਾ ਤੇ ਵੀ ਆਪਾਂ ਪਾ ਦਿੰਦੇ ਹੁੰਦੇ ਹਾਂ ਮੇਥੀ ਨੂੰ। ਪਰ ਇਹਨੂੰ ਪਹਿਲਾਂ ਸੁਕਾ ਕੇ ਰੱਖਣਾ ਚਾਹੀਦਾ ਹੁਣ, ਕਿਉਂਕਿ ਹੁਣ ਆਪਾਂ ਨੂੰ ਹਰੀ ਮੇਥੀ ਤਾਂ ਮਿਲਦੀ ਨਹੀਂ। ਜਦੋਂ ਸਰਦੀਆਂ ਦਾ ਮੌਸਮ ਹੁੰਦਾ, ਮੈਂ ਕੀ ਕਰਦੀ ਹੈਗੀ ਤੁਹਾਨੂੰ ਉਦੋਂ ਦੱਸਦੀ ਹੈਗੀ, ਜਿਵੇਂ ਸਤੰਬਰ ਅਕਤੂਬਰ ਵਿੱਚ ਹਨਾ, ਉਦੋਂ ਆਪਾਂ ਇਕੱਠੀਆਂ ਅੱਠ ਦਸ ਗੁੱਟੀਆਂ ਲੈ ਲੈਂਦੇ ਹੈਗੇ। ਅੱਠ ਦਸ ਗੁੱਟੀਆਂ ਨੂੰ ਮੈਂ ਡੰਡੀਆਂ ਸਮੇਤ ਹੀ ਧੋ ਕੇ ਸੁਕਾ ਲੈਂਦੇ ਹਾਂ। ਸਰਦੀਆਂ ਦੇ ਦਿਨਾਂ ਦੇ ਕਾਰਨ ਹਫ਼ਤਾ ਕੁ ਸੁੱਕਣ ਤੇ ਲੱਗ ਜਾਂਦਾ। ਵੈਸੇ ਜੇ ਹੁਣ ਸੁਕਾਉਣੀ ਹੋਵੇ, ਹੁਣ ਤਾਂ ਆਪਾਂ ਨੂੰ ਇੱਕ ਦਿਨ 'ਚ ਹੀ ਸੁੱਕ ਸਕਦੀ ਹੈਗੀ ਮੇਥੀ। ਸਰਦੀਆਂ ਦੇ ਦਿਨਾਂ ਕਾਰਨ ਉਹਨਾਂ ਨੂੰ ਲੱਗ ਜਾਂਦਾ ਹਫ਼ਤਾ ਕੁ। ਵਧੀਆ ਧੁੱਪ ਲਵਾ ਕੇ, ਸੁਕਾ ਕੇ ਉਹਨਾਂ ਨੂੰ ਮਤਲਬ ਛਾਂਟ ਕੇ, ਉਸ ਤੋਂ ਬਾਅਦ ਡੰਡੀਆਂ ਦੇ ਨਾਲ ਹੀ ਐਂ ਪੱਤੇ ਛਾਂਟ ਲਓ, ਬਹੁਤ ਵਧੀਆ ਸੁੱਕ ਕੇ ਪੋਲੀਥੀਨ 'ਚ ਪਾ ਲਓ। ਜਿੰਨੀ ਕੁ ਆਪਾਂ ਕਿਚਨ 'ਚ ਵਰਤਣੀ ਹੋਵੇ ਓਨੀ ਕੁ ਇਸ ਤਰ੍ਹਾਂ ਹੀ ਡੱਬੀ 'ਚ ਪਾ ਕੇ ਰੱਖ ਲਓ ਤੁਸੀਂ। ਸਾਰੀ ਨਾ ਉਹ ਖੋਲੋ, ਕਿਉਂਕਿ ਬਾਹਲਾ ਜ਼ਿਆਦਾ ਮਤਲਬ ਆਪਾਂ ਆਥਣ ਤੜਕੇ ਜੇ ਵਰਤਦੇ ਹਾਂ ਸੁਬਾਹ ਸ਼ਾਮ ਹਨਾ, ਵੀ ਉਹ ਸਿੱਲੀ ਹੋ ਜਾਂਦੀ ਹੈ। ਇਸ ਕਰਕੇ ਉਹਨੂੰ ਥੋੜ੍ਹੀ ਡੱਬੀ 'ਚ ਪਾ ਕੇ ਰੱਖੋ, ਬਾਕੀ ਨੂੰ ਪੋਲੀਥੀਨ 'ਚ ਬੰਦ ਕਰਕੇ ਰੱਖ ਦਿਓ। ਜਿਵੇਂ ਹੁਣ ਸ਼ਾਰਟ ਆਪਾਂ ਨੂੰ ਧਨੀਏ ਦੀ ਹੋ ਜਾਂਦੀ ਹੈਗੀ, ਆਪਾਂ ਉਦੋਂ ਯੂਜ਼ ਕਰਨੀ ਹੈਗੀ ਕਿ ਪਹਿਲਾਂ ਫਿਰ ਬਰਸਾਤ ਦਾ ਮੌਸਮ ਵੀ ਲੰਘ ਚੁੱਕਿਆ ਹੁੰਦਾ ਹੈਗਾ, ਜਦੋਂ ਆਪਾਂ ਇਹ ਤੋਂ ਸਰਦੀ ਤੋਂ ਬਾਅਦ ਉਹਦੀ ਸਾਂਭ ਸੰਭਾਲ ਕਰਕੇ ਰੱਖ ਦਿੰਦੇ ਹੈਗੇ, ਫਿਰ ਬਰਸਾਤ ਦਾ ਮੌਸਮ ਵੀ ਆ ਜਾਂਦਾ ਹੈਗਾ, ਇਸ ਕਾਰਨ ਥੋੜ੍ਹੀ ਜਿਹੀ ਉਹ ਸਲਾਬੀ ਹੋ ਜਾਂਦੀ ਹੈ। ਪਹਿਲਾਂ ਪਹਿਲਾਂ ਤਾਂ ਦੋ ਚਾਰ ਮਹੀਨੇ ਬਹੁਤ ਵਧੀਆ ਕਿਰਦੀ ਹੈ, ਜਦੋਂ ਆਪਾਂ ਉਹਨੂੰ ਡੁੰਗਦੇ ਹਾਂ, ਡੁੰਗਣ ਦੀ ਲੋੜ ਨਹੀਂ ਹੁੰਦੀ, ਬਸ ਇਸ ਤਰ੍ਹਾਂ ਐਂ ਕਰਕੇ ਥਾਲੀ 'ਚ ਪਲੇਟ 'ਚ ਰੱਖ ਕੇ ਕੇਰ ਲਓ, ਬਹੁਤ ਸੋਹਣੀ ਕਿਰ ਜਾਂਦੀ ਹੈ। ਜਦੋਂ ਬਰਸਾਤੀ ਮੌਸਮ ਤੋਂ ਬਾਅਦ ਥੋੜ੍ਹੀ ਸਿੱਲੀ ਹੋ ਜਾਂਦੀ ਹੈਗੀ, ਉਹਨੂੰ ਮੈਂ ਦੱਸਦੀ ਹਾਂ ਤੁਹਾਨੂੰ ਤਰੀਕਾ ਵੀ ਆਪਾਂ ਨੂੰ ਡੁੰਗਣ ਤੇ ਟਾਈਮ ਲੱਗ ਜਾਂਦਾ ਹੈ ਨਾ, ਤੇ ਗੈਸਟ ਆਇਆਂ ਕਰਕੇ ਵੀ ਆਪਾਂ ਨੂੰ ਸ਼ਾਰਟ ਹੁੰਦੀ ਹੈ ਟਾਈਮ ਦੀ ਵੀ ਦੇਖਣਾ ਪੈਂਦਾ ਹੈਗਾ, ਵੀ ਆਪਾਂ ਦਾਲਾਂ ਸਬਜ਼ੀਆਂ ਵਾਧੂ ਬਣਾਉਣ ਕਰਕੇ ਵੀ ਟਾਈਮ ਲੱਗ ਜਾਂਦਾ ਵਾਹਵਾ। ਇਸ ਕਰਕੇ ਉਹਨੂੰ ਆਪਾਂ ਡੁੰਗਣ ਦੀ ਬਜਾਏ ਤਾਂ ਤਵੇ ਤੇ ਗਰਮ ਕਰਕੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿੰਨਾ ਕੁ ਉਹਨੂੰ ਸੇਕਣਾ ਹੈਗਾ। ਆਓ ਤੁਹਾਨੂੰ ਦਿਖਾਉਣੀ ਆ ਮੈਂ। ਲਓ ਜੀ, ਹੁਣ ਆਪਾਂ ਤਵਾ ਗਰਮ ਕਰ ਲਿਆ ਇਹ, ਤਾਂ ਆਪਾਂ ਇੰਨੀ ਕੁ ਜਿੰਨੀ ਕੁ ਵੀ ਆਪਾਂ ਨੂੰ ਚਾਹੀਦੀ ਹੈ ਮੇਥੀ, ਆਪਾਂ ਇੰਨੀ ਕੁ ਕੱਢ ਲਈ। ਇਹ ਪੰਜ ਸੱਤ ਮਹੀਨਿਆਂ ਤੋਂ ਬਾਅਦ ਮਤਲਬ ਆਪਦੇ ਆਪ ਭੁਰਨੋਂ ਹਟ ਜਾਂਦੀ ਹੈਗੀ। ਫਿਰ ਆਪਾਂ ਇਹਨੂੰ ਭੋਰਨ ਦਾ ਤਰੀਕਾ ਦੱਸਦੇ ਹਾਂ ਵੀ ਕਿਸ ਤਰ੍ਹਾਂ ਭੁਰੂਗੀ। ਇਹਨੂੰ ਐ ਤਵੇ ਤੇ ਥੋੜ੍ਹੀ ਜਿਹੀ ਗਰਮ ਕਰੋ ਜੀ।
ਪਹਿਲਾਂ ਥੋੜ੍ਹਾ ਤਵਾ ਗਰਮ ਕਰ ਲਓ, ਉਸ ਤੋਂ ਬਾਅਦ ਇਹਨੂੰ ਸੇਕ ਲਵਾ ਲਓ ਥੋੜ੍ਹਾ ਜਿਹਾ। ਬਾਕੀ ਬਾਜ਼ਾਰ ਦੀਆਂ ਮੇਥੀਆਂ ਨਾਲੋਂ ਇਹਦੀ ਸਮੈਲ ਵੀ ਬਹੁਤ ਵਧੀਆ ਹੁੰਦੀ ਹੈਗੀ ਹੈ ਨਾ, ਸਬਜ਼ੀ ਬਹੁਤ ਟੇਸਟੀ ਬਣ ਜਾਂਦੀ ਹੈਗੀ। ਜਿਵੇਂ ਹੁਣ ਅੰਬਰਤੀ ਬਣਾਉਣੀ ਆ ਆਪਾਂ, ਉਹਦੇ ਵਿੱਚ ਵੀ ਬਹੁਤ ਵਧੀਆ ਸਮੈਲ ਆਉਂਦੀ ਆ ਬਾਕੀ ਸਾਰੀਆਂ ਸਬਜ਼ੀਆਂ 'ਚੋਂ ਵੀ। ਅਤੇ ਜਿਹੜੀ ਆਪਾਂ ਬਾਜ਼ਾਰ ਦੀ ਕਸੂਰੀ ਮੇਥੀ ਲਿਆਉਂਦੇ ਹਾਂ ਡੱਬੀ ਵਾਲੀ, ਉਹਦੇ ਵਿੱਚ ਮਹੀਨੇ ਦੋ ਮਹੀਨਿਆਂ ਬਾਅਦ ਸੁਸਰੀ ਪੈ ਜਾਂਦੀ ਹੈ। ਇਹਨੂੰ ਭਾਵੇਂ ਦੀ ਸਾਲ ਸੰਭਾਲ ਕੇ ਰੱਖੋ ਤੁਸੀਂ, ਭਾਵੇਂ ਦੀ ਦੋ ਸਾਲ ਰੱਖੋ ਸੰਭਾਲ ਕੇ, ਕੁਛ ਨਹੀਂ ਵਿਗੜਦਾ ਇਹਦਾ, ਬਹੁਤ ਵਧੀਆ ਰਹਿੰਦੀ ਹੈਗੀ। ਪਰ ਥੋੜ੍ਹੀ ਜਿਹੀ ਬਸ ਇਹ ਤਾਜ਼ੀ ਤਾਜ਼ੀ ਤਾਂ ਕਿਰਦੀ ਹੁੰਦੀ ਹੈਗੀ। ਉਸ ਤੋਂ ਬਾਅਦ ਆਪਾਂ ਨੂੰ ਥੋੜ੍ਹਾ ਤਵਾ ਗਰਮ ਕਰਕੇ, ਇਹਨੂੰ ਗਰਮ ਕਰਕੇ ਫਿਰ ਇਹਨੂੰ ਆਪਾਂ ਇਸ ਤਰ੍ਹਾਂ ਭੋਰਨਾ, ਮੈਂ ਤੁਹਾਨੂੰ ਦੱਸਦੀ ਹੈਗੀ। ਦੇਖੋ ਜੀ, ਹੁਣ ਇਹ ਆਪਾਂ ਤਵੇ 'ਤੇ ਥੋੜ੍ਹੀ ਜਿਹੀ ਗਰਮ ਕਰ ਲਈ। ਹੁਣ ਆਪਾਂ ਇਹਨੂੰ ਪਲੇਟ 'ਚ ਕੱਢ ਲਿਆ ਜੀ। ਇਹ ਇਸ ਤਰ੍ਹਾਂ ਹੀ ਭੋਰ ਦਿਓ ਜੀ ਬਸ। ਠੀਕ ਹੈ ਜੀ। ਹੁਣ ਇਹਨੂੰ ਛੰਡ ਕੇ ਬਸ ਇਹਦੇ ਥੋੜ੍ਹੇ ਬਹੁਤੇ ਆ ਡੱਕੇ ਕੱਢ ਦਿਓ ਮੋਟੇ ਮੋਟੇ ਜੇ। ਫਿਰ ਚਾਹ ਪਾਣੀ ਨਾਲ ਆਪਾਂ ਇਹਨੂੰ ਧੋ ਕੇ ਸਮਾਰ ਕੇ ਇਹਨੂੰ ਸਬਜ਼ੀ 'ਚ ਪਾ ਲਓ। ਮੈਂ ਤੁਹਾਨੂੰ ਦੱਸਦੀ ਹਾਂ ਜੀ। ਲਓ ਜੀ, ਹੁਣ ਆਪਾਂ ਇਹਨੂੰ ਮੇਥੀ ਨੂੰ ਧੋ ਲਿਆ ਸਮਾਰ ਕੇ, ਭੋਰ ਕੇ ਸਮਾਰ ਕੇ ਡੁੰਗ ਕੇ ਇਹਨੂੰ ਧੋ ਲਿਆ। ਹੁਣ ਆਪਾਂ ਸਬਜ਼ੀ ਵਿੱਚ ਪਾਉਣੇ ਜੀ। ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ, ਚਾਹੇ ਦਹੀਂ 'ਚ ਪਾਓ ਚਾਹੇ ਸਬਜ਼ੀ ਵਿੱਚ ਪਾਓ, ਬਹੁਤ ਹੀ ਵਧੀਆ ਟੇਸਟ ਬਣ ਜਾਂਦਾ ਹੈਗਾ ਸਬਜ਼ੀ ਦਾ। ਦੇਖੋ ਜੀ। ਠੀਕ ਹੈ ਜੀ, ਇਸ ਤਰ੍ਹਾਂ ਮੇਥੀ ਨੂੰ ਸੰਭਾਲਣ ਦਾ ਢੰਗ ਦੱਸਿਆ ਤੁਹਾਨੂੰ, ਤੇ ਬਿਲਕੁਲ ਖਰਾਬ ਨਹੀਂ ਹੁੰਦੀ। ਜਦੋਂ ਇਹਨਾਂ ਦਾ ਮੌਸਮ ਹੁੰਦਾ ਬਸ ਉਦੋਂ ਅੱਠ ਦਸ ਗੁੱਟੀਆਂ ਤੁਸੀਂ ਸੰਭਾਲ ਲਓ। ਤੇ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।